ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਦਰਖਤ ਗਿਰਤਾ ਹੈ, ਧਰਤੀ ਹਿਲਦੀ ਹੈ, ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ, ਉਹਦੇ ਸਤਿਕਾਰ ਦੀ ਗੱਲ ਕਰ ਰਹੇ ਨੇ, ਉਹ ਦਸਤਾਰਾਂ ਉਛਾਲੀਆਂ ਗਈਆਂ, ਉਹ ਗਲਾਂ 'ਚ ਟਾਇਰ ਪਾਏ ਗਏ। ਬਹੁਤ ਵੱਡੀ ਇੱਕ ਵਿਧਵਾਵਾਂ ਦੀ ਬਸਤੀ ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਹੈ।
What is your name? Brother, here with the turban. What is your name? Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions.
ਗੱਲ ਬੜੀ ਅੱਛੀ ਆ, ਸਾਡੇ ਮਨ ਨੂੰ ਬੜੀ ਲੱਗਦੀ ਆ, ਪਰ ਹਾਲਾਤ ਇਹ ਹੈ ਕਿ ਇਹ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ, ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਦਾ ਬਿਆਨ ਹੈ ਜਾਂ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ? ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਹੈ ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਦਰਖਤ ਗਿਰਤਾ ਹੈ, ਧਰਤੀ ਹਿਲਦੀ ਹੈ, ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ, ਉਹਦੇ ਸਤਿਕਾਰ ਦੀ ਗੱਲ ਕਰ ਰਹੇ ਨੇ, ਉਹ ਦਸਤਾਰਾਂ ਉਛਾਲੀਆਂ ਗਈਆਂ, ਉਹ ਗਲਾਂ 'ਚ ਟਾਇਰ ਪਾਏ ਗਏ। ਬਹੁਤ ਵੱਡੀ ਇੱਕ ਵਿਧਵਾਵਾਂ ਦੀ ਬਸਤੀ ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਹੈ, ਪਰ ਉੱਥੇ ਨਹੀਂ ਜਾਂਦੇ। ਤਾਂ ਅੱਜ ਕੜੇ ਦੀ ਗੱਲ ਕਰਦੇ ਨੇ, ਅੱਜ ਗੁਰਦੁਆਰਾ ਸਾਹਿਬਾਨ ਦੀ ਗੱਲ ਕਰਦੇ ਨੇ। ਇਹ ਗੱਲ ਜਿਹੜੀ ਹੈ ਬੜੀ ਵੱਡਾ ਇੱਕ ਸਵਾਲ ਬਣ ਗਿਆ। ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸੁਹਿਰਦ ਹੋ ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਅਮਰੀਕਾ 'ਚ ਬੈਠੇ ਹੋ? ਪਰ ਇਹਦੇ ਨਾਲ ਜਿਹੜੀ ਆਲੋਚਨਾ ਭਾਰਤੀ ਜਨਤਾ ਪਾਰਟੀ ਬੜੀਆਂ ਕੱਛਾਂ ਵਜਾ ਕੇ ਕਰ ਰਹੀ ਆ, ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ ਗੁਰਦੁਆਰਿਆਂ ਨੂੰ ਨਸੂਰ ਕਹਿ ਰਹੇ ਨੇ। ਵੱਡੀਆਂ ਰੈਲੀਆਂ ਦੇ ਵਿੱਚ, ਚੋਣ ਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ, ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ, ਹਜੂਰ ਸਾਹਿਬ ਦੀ ਕਮੇਟੀ ਤੇ ਕਾਬਜ਼ ਹੋਇਆ ਜਾਂਦਾ। ਇਹ ਸਾਰੀਆਂ ਜਿਹੜੇ ਵਰਤਾਰੇ ਨੇ, ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਹੈ ਤੇ ਇਸ ਕਰਕੇ ਕਹਿ ਰਿਹਾ। ਪਰ ਦੋਵੇਂ ਧਿਰਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਪੱਬਾਂ ਭਾਰ ਨੇ ਕਿ ਅਸੀਂ ਸਿੱਖਾਂ ਦੇ ਅਸੀਂ ਹਮਾਇਤੀ ਹਾਂ, ਦੂਜੇ ਵਿਰੋਧੀ ਆ। ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ, ਜੇ ਇਹ ਦੇਸ਼ ਲਈ ਸੁਹਿਰਦ ਨੇ, ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ, ਦੇਸ਼ ਦੇ ਵਾਰਸ ਕਹਿੰਦੇ ਨੇ, ਤਾਂ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਲਈ ਕਦਰ ਕਰਨੀ ਸਿੱਖ ਲੈਣ, ਤਾਂ ਕਿ ਇਹ ਦੇਸ਼ ਜਿਹੜਾ ਵਾ ਜਿਹਨੂੰ ਸਿੱਖਾਂ ਨੇ ਆਜ਼ਾਦ ਕਰਾਇਆ ਸੀ, ਉਹਦੀ ਏਕਤਾ ਅਖੰਡਤਾ ਜਿਹੜੀ ਆ ਉਹ ਕਾਇਮ ਰਹਿ ਸਕੇ। ਅੱਜ ਇਹ ਸਵਾਲ ਭਾਵੇਂ ਬਹੁਤ ਵੱਡਾ ਹੈ ਕਿ ਰਾਹੁਲ ਗਾਂਧੀ ਅੱਜ ਮਨ ਕਰਕੇ ਸਿੱਖਾਂ ਦੇ ਹਮਾਇਤੀ ਨੇ, ਪਰ ਉਹਦਾ ਜਿਹੜਾ ਉਹ ਮਜ਼ਾਕ ਉਡਾ ਰਹੇ ਨੇ, ਉਹਨੂੰ ਚੁਣੌਤੀ ਦੇ ਰਹੇ ਨੇ ਭਾਜਪਾ ਵਾਲੇ, ਉਹ ਵੀ ਅੰਦਰ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨ ਕਿ ਅੱਜ ਸਿੱਖਾਂ ਦੇ ਲਈ ਉਹਨਾਂ ਦਾ ਨਜ਼ਰੀਆ ਇਸ ਦੇਸ਼ ਦੇ ਅੰਦਰ ਕੀ ਹੈ। ਰੱਬ ਖੈਰ ਕਰੇ, ਇਹ ਦੋਵੇਂ ਹੀ ਪਾਰਟੀਆਂ ਜਿਵੇਂ ਅੱਜ ਸਿੱਖਾਂ ਦੀ ਪੈਰਵਾਈ ਕਰ ਰਹੀਆਂ ਨੇ ਤੇ ਸੱਚੇ ਮਨੋਂ ਪੈਰਵਾਈ ਕਰਨ, ਤਾਂ ਕਿ ਦੇਸ਼ ਦੇ ਲਈ ਜਿਹੜੇ ਸੱਚੇ ਦੇਸ਼ ਭਗਤ ਸਿੱਖ ਸੀ, ਉਹ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਲਈ ਇਹਨਾਂ ਦੇ ਮਨ ਦੇ ਅੰਦਰ ਕਦਰ ਹੋਵੇ ਤੇ ਦੇਸ਼ ਜਿਹੜਾ ਮਜ਼ਬੂਤ ਹੋ ਸਕੇ।